ਸਤਨਾਮ ਸ਼ਿਵਾ ਹੈ ਗੁਰੂ ਸਾਹਿਬ ਕੀ ਪਹਿਲ ਪੁਰੇ ਪੁੰਰਕੋਣਾ ਤਾਂ ਚਹ ਹੰਸਾ ਸਭ ਦੇ ਜਨ ਕ੍ਰਿਸ਼ਨਾ ਤੇ ਜਨੋ ਹਰ ਹਰ ਨਾਚਾਂ ਤੀ ਨਾਚਣਾ ਤਹਿ ਸਭ ਲਈ ਜਾਨ ਕ੍ਰਿਸ਼ਨ ਦੇ ਜਾਨ ਹਰ ਹਰ ਨਾ ਚੰਤੀ ਨਾ ਚਨਾ ਪਹਿਲ ਵਰਸਾ ਬਿਰਾ ਅਛੋੜ ਪੁਰਸਾ ਦਾਰਾ ਅਸਗਾ ਅਸਿਨਸਗਾ ਨਾਚ ਪਿੰਡੀ ਮਹਾਂਸਾਗਰ ਰਹਾ ਨਾਚੰਤੀ ਗੋਪੀ ਜਨਾਂ ਨਈਆ ਤੇ ਭਰੇ ਕੰਨਾ ਤਰਕ ਨਾਚ ਤ੍ਰਗਿਆ ਚਾ ਕੇਸੋ ਬਿੰਦੀ ਉਪਕਰੇ ਸੰਸਾਰਾ ਭਰਮ ਰਾਮ ਆਏ ਤੁਮ ਚੇ ਦਵਾਰਾ ਤੂੰ ਹੋਨ ਰੇ ਮੈਂ ਜੀ ਨਮਾ ਹੋ ਜੀ ਆਨਾ ਤੇ ਨਿਵਾਰਨਾ ਜਮ ਕਾਰਨ ਬਿੰਦੀ ਉਪਕਰੇ ਸੰਸਾਰਾ ਤੂੰ ਕੌਣ ਰੇ ਮੈਂ ਜੀ ਆਮਾ ਹੋ ਜੀ ਆਗਾ ਤੇ ਨਿਵਾਰਨਾ ਜਮ ਅਖਾਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ